ਆਇਓ ਆਇਓ, ਅੱਗੇ ਆਇਓ।
ਸੋ ਇਸ ਵਕਤ ਗੇਟ ਨੰਬਰ ਦੋ ਦੇ ਉੱਤੇ ਸਟੂਡੈਂਟਾਂ ਨੇ ਜਿਹੜਾ ਉਹ ਮੋਰਚਾ ਸਾਂਭ ਲਿਆ ਹੈਗਾ। ਸੋ ਯੂਨੀਵਰਸਿਟੀ ਦੇ ਗੇਟ ਨੰਬਰ ਦੋ ਦੇ ਉੱਤੇ ਮੌਜੂਦ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਸਟੂਡੈਂਟ ਲਗਾਤਾਰ ਜਿਹੜੇ ਵਹੀਕਲਾਂ ਨੂੰ ਅੰਦਰ ਲੰਘਾ ਰਹੇ ਨੇ ਤੇ ਪੁਲਿਸ ਵਹੀਕਲਾਂ ਨੂੰ ਅ, ਰੋਕ ਰਹੀ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਤੇ ਹੁਣ ਸਟੂਡੈਂਟ ਲਗਾਤਾਰ
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਸੋ ਇਸ ਵਕਤ ਫੇਰ ਜਿਹੜਾ ਹੈਗਾ ਉਹ ਬਲੌਕ ਕੀਤਾ ਗਿਆ ਹੈਗਾ।
ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਸਟੂਡੈਂਟ ਫਿਰ ਰਾਹ ਖੁਲਵਾ ਰਹੇ ਨੇ।
ਚਲੋ ਚਲੋ ਬਈ, ਪਰਾਂ ਹੋ ਜਾਓ, ਪਰਾਂ ਹੋ ਜਾਓ।
ਤੁਸੀਂ ਦੇਖ ਸਕਦੇ ਹੋ।
ਚੰਡੀਗੜ੍ਹ ਪੁਲਿਸ, ਹੌਲੀ ਹੌਲੀ, ਚੰਡੀਗੜ੍ਹ ਪੁਲਿਸ, ਓਏ ਹੌਲੀ ਚੱਲ, ਹੌਲੀ। ਉਹ ਜ਼ੋਰ ਦੇ ਨਾਲ।
ਸੋ ਲਗਾਤਾਰ ਸੋ ਲਗਾਤਾਰ ਇੱਕ ਵਾਰ ਫਿਰ ਤਣਾਅਪੂਰਨ ਮਾਹੌਲ ਹੁੰਦਾ ਹੁੰਦਾ ਹੋਇਆ, ਸੋ ਤੁਸੀਂ ਦੇਖ ਸਕਦੇ ਹੋ। ਸੋ ਲਗਾਤਾਰ ਪੁਲਿਸ ਦੇ ਨਾਲ ਝੜਪ ਹੁੰਦੀ ਹੋਈ। ਸੋ ਮਾਹੌਲ ਆ ਜਿਹੜਾ ਵਿਦਿਆਰਥੀਆਂ
ਮੇਰੇ ਵੀ ਲੱਗੀ।